ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਤੁਸੀਂ ਜੁੜੇ ਹੋ ਸਾਡੇ ਨਾਲ ਪੰਜਾਬ ਦੀਆਂ ਕੁਝ ਮੁੱਖ ਖਬਰਾਂ ਦੇ ਵਿੱਚ। ਗੱਲ ਕਰਦੇ ਹਾਂ ਜੀ ਕਿਸਾਨ ਯੂਨੀਅਨ ਦੇ ਰਾਸ਼ਟਰੀ ਬੁਲਾਰੇ, ਜਿਨ੍ਹਾਂ ਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਹਨ। ਉਹ ਰਾਸ਼ਟਰੀ ਬੁਲਾਰੇ ਜਿਨ੍ਹਾਂ ਨੇ ਕਿਸਾਨ ਅੰਦੋਲਨ ਚੱਲਦਿਆਂ ਸਰਕਾਰਾਂ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ ਇੱਕ ਜਿੱਤ ਹਾਸਲ ਕਰਕੇ, ਤਾਂ ਲੀਡਰਾਂ ਵੱਲੋਂ ਉਹਨਾਂ ਉੱਤੇ ਸ਼ਿਕੰਜੇ ਕੱਸਣ ਜਾਂ ਉਹਨਾਂ ਉੱਤੇ ਸ਼ਿਕੰਜੇ 'ਚ ਲੈਣ ਦੀਆਂ ਚਾਲਾਂ ਚਾਲਾਂ ਬਣ ਰਹੀਆਂ ਹਨ। ਉਹਨਾਂ ਨੂੰ ਵੱਖ-ਵੱਖ ਕਰਨ ਦੇ ਪਲਾਨ ਬਣ ਰਹੇ ਨੇ ਜਾਂ ਉਹਨਾਂ ਵਿੱਚ ਫੁੱਟਾਂ ਪਾਈਆਂ ਜਾ ਰਹੀਆਂ ਹਨ। ਬੀਤੇ ਦਿਨੀ ਗੱਲ ਕਰ ਲਈਏ ਮੁਕੇਸ਼ ਟਿਕੈਤ ਦੀ, ਜੋ ਰਾਸ਼ਟਰੀ ਬੁਲਾਰੇ ਨੇ, ਉਹਨਾਂ ਉੱਤੇ ਹਮਲਾ ਵੀ ਕਰਵਾਇਆ ਗਿਆ ਤੇ ਉਹ ਉਸ ਟਾਈਮ ਹਮਲੇ ਦੇ ਦੌਰਾਨ ਉਹਨਾਂ ਨੂੰ ਸੱਟਾਂ ਵੀ ਲੱਗੀਆਂ ਤੇ ਉਸ ਟਾਈਮ ਉੱਥੇ ਹੀ ਜੋ ਉਹਨਾਂ ਦਾ ਉੱਥੇ ਅੰਦੋਲਨ ਚੱਲ ਰਿਹਾ ਸੀ, ਉੱਥੇ ਉਹ ਬੇਹੋਸ਼ ਵੀ ਹੋ ਗਏ। ਗੱਲ ਕਰਦੇ ਹਾਂ ਜੀ, ਸਰਕਾਰਾਂ ਵੱਲੋਂ ਹੁਣ ਵੱਖ-ਵੱਖ ਧਮਕੀਆਂ ਦਈਆਂ ਜਾ ਰਹੀਆਂ ਨੇ ਕਿਸਾਨ ਆਗੂਆਂ ਨੂੰ। ਇੱਕ ਸੋਸ਼ਲ ਮੀਡੀਆ ਤੇ, ਇੱਕ ਇੰਟਰਨੈਟ ਤੇ ਵਾਇਰਲ ਹੋਈ ਹੈ ਵੀਡੀਓ, ਜਿਹਦੇ ਵਿੱਚ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਕਿਸਾਨ ਅੰਦੋਲਨ ਦੇ ਰਾਸ਼ਟਰੀ ਦਾ ਸਿਰ ਕਲਮ ਕਰਕੇ ਲੈ ਕੇ ਆਏਗਾ, ਉਹਨੂੰ 5 ਲੱਖ ਰੁਪਏ ਦਿੱਤੇ ਜਾਣਗੇ। ਸੂਤਰਾਂ ਦੇ ਅਨੁਸਾਰ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਇਹ ਜੋ ਖਬਰ ਹੈ ਇੰਟਰਨੈਟ ਮੀਡੀਆ ਤੇ ਵਾਇਰਲ ਹੋਈ ਹੈ, ਇਹ ਇੱਕ ਥਾਣੇ ਵਿੱਚ ਜੋ ਜ਼ਿਲ੍ਹਾ ਪ੍ਰਧਾਨ ਦੇ ਸਿਵਲ ਲਾਇਜ਼ਨ ਨੇ, ਉਹਨਾਂ ਨੇ ਪ੍ਰਸਾਰਿਤ ਵੀਡੀਓ ਦੋਸ਼ੀ ਆਪਣੇ ਆਪ ਨੂੰ ਅਟਲ ਦਾ ਰਾਸ਼ਟਰੀ ਪ੍ਰਧਾਨ ਦੱਸ ਰਿਹਾ ਹੈ। ਤੇ ਜ਼ਿਲ੍ਹੇ ਪ੍ਰਧਾਨ ਨਵੀਨ ਰਾਠੀ ਨੇ ਕਿਹਾ ਕਿ ਇੰਟਰਨੈਟ ਮੀਡੀਆ ਤੇ ਪ੍ਰਸਾਰਿਤ ਵੀਡੀਓ ਇਹ ਅਮਿਤ ਚੌਧਰੀ ਨਾਂ ਦਾ ਇੱਕ ਨੌਜਵਾਨ ਬੁਲਾਰੇ ਵਿਰੁੱਧ ਅਪਜਨਕ ਭਾਸ਼ਾ ਦੀ ਵਰਤੋਂ ਕਰ ਰਿਹਾ ਹੈ। ਇਸ ਬਾਰੇ ਜਾਣਕਾਰੀ ਮਿਲੀ ਹੈ। ਇਹ ਖੁਲਾਸਾ ਹੈ ਕਿ ਉਹ ਆਗਰਾ ਜ਼ਿਲ੍ਹੇ ਦਾ ਵਸਨੀਕ ਹੈ ਤੇ ਅਟਲ ਰਾਸ਼ਟਰੀ ਪ੍ਰਧਾਨ ਹੈ। ਇਸ ਤੋਂ ਪਹਿਲਾਂ ਵੀ ਮੁਲਜ਼ਮ ਨੇ ਬੁਲਾਰੇ ਵਿਰੁੱਧ ਅਪਜਨਕ ਸ਼ਬਦਾਂ ਦੀ ਵਰਤੋਂ ਕੀਤੀ ਸੀ। ਇਸ ਮਾਮਲੇ ਵਿੱਚ ਐਸਐਸਪੀ ਸੰਜੇ ਕੁਮਾਰ ਵਰਮਾ ਨਾਲ ਫੋਨ ਤੇ ਗੱਲਬਾਤ ਹੋਈ ਹੈ ਤੇ ਜੋ ਮੁਲਜ਼ਮ ਹੈ ਉਹਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਗੱਲ ਕਰਦੇ ਹਾਂ ਜੀ, ਕੀ ਗੱਲ ਸਰਕਾਰਾਂ ਜੋ ਕਿਸਾਨ ਯੂਨੀਅਨ ਦੇ ਪ੍ਰਧਾਨ ਜਾਂ ਰਾਸ਼ਟਰੀ ਨੇ ਉਹਨਾਂ ਦੇ ਪਿੱਛੇ ਹੱਥ ਧੋ ਕੇ ਪਈਆਂ ਨੇ ਤੇ ਸਰਕਾਰਾਂ ਇਹ ਆਪਣੇ ਹੀ ਆਪਣੇ ਹੀ ਫਾਇਦੇ ਵਾਸਤੇ ਜੋ ਅਲੱਗ-ਅਲੱਗ ਤਰ੍ਹਾਂ ਦੀਆਂ ਧਮਕੀਆਂ ਜੋ ਕਿਸਾਨ ਯੂਨੀਅਨ ਦੇ ਲੀਡਰ ਕਹਿ ਲਓ ਜਾਂ ਉਹਨਾਂ ਦੇ ਰਾਸ਼ਟਰੀ ਕਹਿ ਲਓ, ਉਹਨਾਂ ਨੂੰ ਧਮਕੀਆਂ ਦਵਾ ਰਹੀ ਹੈ। ਇਹ ਖਬਰ ਨਿਕਲ ਕੇ ਇੱਕ ਇੰਟਰਨੈਟ ਮੀਡੀਆ ਉੱਤੇ ਆਈ ਹੈ। ਇਹੋ ਜਿਹਾ ਕੀ ਉਹਨਾਂ ਨੇ, ਰਾਸ਼ਟਰੀ ਜੋ ਬੁਲਾਰੇ ਨੇ, ਉਹਨਾਂ ਨੇ ਕੀ ਇਹੋ ਜਿਹਾ ਕੀਤਾ ਹੈ ਜੋ ਏਡੀ ਵੱਡੀ ਗੱਲ ਕਹਿ ਦਿੱਤੀ ਗਈ ਸੋਸ਼ਲ ਮੀਡੀਆ ਤੇ ਕਿ ਅਸੀਂ 5 ਲੱਖ ਰੁਪਈਏ ਦਾ ਇਨਾਮ ਦੇਵਾਂਗੇ? ਬਾਕੀ ਜਿਵੇਂ ਹੀ ਇਹ ਮੁੱਖ